ਕੱਲ ਨੂੰ ਜਿਹੜਾ ਮੀਟਿੰਗ ਹੋਏਗੀ ਨਾ ਉਹਦਾ ਕੋਈ ਫੈਸਲੇ ਵਾਸਤੇ ਕੱਲ ਮੀਟਿੰਗ ਨਹੀਂ ਹੋਏ ਹੋਏਗੀ ਕੱਲ ਤੇ ਸਬਜੋ ਕੋ ਜਿਸ ਸਾਡੇ ਕੋ ਮਸੌਦਾ ਪਹੁੰਚਿਆ ਗੁਨਾਹਾਂ ਦੀ ਫਰਿਸਤ ਪਹੁੰਚ ਰਹੀ ਹੈ ਉਸਕੇ ਕੱਲ ਦੇ ਕਚਤਤ ਵਿੱਚ ਇਸ ਦੀ ਕਾਰਵਾਈ ਨੂੰ ਅੱਗੇ ਵਧਾਉਣ ਦੀ ਰੂਪਰੇਖਾ ਘੜੀ ਜਾਏਗੀ ਕਿ ਪੰਚ ਦੀਆਂ ਜਥੇਬੰਦੀਆਂ ਨਵੇਂਦਿਆਂ ਨੂੰ ਕਿਵੇਂ ਬੁਲਾਇਆ ਜਾਏ ਤੇ ਸਾਂਝੇ ਤੌਰ ਤੇ ਕਰਾਏ ਬਣਾਉਣ ਤੋਂ ਬਾਅਦ ਨਿਰਣੇ ਵਾਲੇ ਪਾਸੇ ਕਿਵੇਂ ਵਧਿਆ ਜਾਏ ਜਿਹੜੇ ਦੋਸ਼ੀ ਨੇ ਗੁਨਾਹਗਾਰ ਨੇ ਉਹਨਾਂ ਦੇ ਕੋਲ ਸੱਦ ਕੇ ਉਹਨਾਂ ਕੋ ਪੁਸ਼ਪ ਤੀਰ ਕਰਨ ਵਾਸਤੇ ਅਗਲਾ ਰਸਤਾ ਕਿਹੜਾ ਹੋਵੇ ਇਸ ਕੁਬੀਸਤਨ ਬਾਦਲ ਤੇ ਇਹਨਾਂ ਦੇ ਸਾਥੀ ਨੇ ਸਾਰੇ ਗੁਨਾਹਗਾਰ ਨੇ ਜਿਹੜੇ 2007 ਤੋਂ ਲੈ ਕੇ ਸੌਦਾ ਸਾਧੀਆਂ ਗਤੀਵਿਧੀਆਂ ਨੂੰ ਸਮਰਥਨ ਕਰ ਰਹੇ ਨੇ ਔਰ ਉਹਨਾਂ ਤੇ ਮੁਕਦਮੇ ਦਰਜ ਕਰਾ ਕੇ ਵਾਪਸ ਲੈ ਰਹੇ ਨੇ ਕੱਲ੍ਹ ਨੂੰ ਕਾਲ ਤੇ ਸ਼ੁਰੂਆਤ ਹੋਏਗੀ ਕੱਲ ਕੋਈ ਫੈਸਲਾ ਨਹੀਂ ਹੋਏਗਾ ਜੋ ਸਾਡਾ ਆਪਣਾ ਵਿਸ਼ਵਾਸ ਹੈ ਇਹ ਤਾਂ ਸਿੱਖਾਂ ਨੇ ਜਿਹੜੇ ਇੱਥੇ ਆ ਕੇ ਕਬੂਲਨਾਮਾ ਦਿੰਦੇ ਉਹ ਵੀ ਗੁਨਾਹਗਾਰ ਨੇ ਜਿਨ੍ਹਾਂ ਨੂੰ ਉਹ ਖੁਦ ਗੁਨਾਹਗਾਰ ਕਹਿਣਾ ਚਾਹੁੰਦੇ ਉਹ ਵੀ ਗੁਨਾਹਗਾਰ ਨੇ ਪੰਥ ਤੇ ਸ਼ੁਰੂ ਤੋਂ ਹੀ 15 ਤੋਂ ਲੈ ਕੇ ਹੁਣ ਤੱਕ ਸਾਰਿਆਂ ਨੂੰ ਗੁਨਾਹਗਾਰ ਮੰਨਦਾ ਆਇਆ ਇਸ ਕਰਕੇ ਪੰਥ ਨੇ ਕਿਸੇ ਨੂੰ ਮਾਫ ਨਹੀਂ ਕੀਤਾ ਅੱਜ ਅਸੀਂ ਮੰਨਦੇ ਕਿ ਸ਼ੋਮਣੀ ਅਕਾਲੀ ਦਲ ਦੇ ਉਹ ਹੋਣ ਜਿਹੜੀ 1920 ਵਿੱਚ ਕੌਮ ਦੇ ਬਜ਼ੁਰਗਾਂ ਨੇ ਸਾਰੀ ਸੀ ਉਹਦੀ ਪੁਨਰ ਸਿਰਜੀਤੀ ਵਾਸਤੇ ਕੌਮ ਨੂੰ ਗਿਵਨਣਾ ਚਾਹੀਦਾ 3 ਤਰੀਕ ਨੂੰ ਹੋਣ ਵਾਲੀ 557 ਅੰਦਰ ਮੀਟਿੰਗ ਦੇ ਵਿੱਚ ਕੱਲ ਵੱਡੇ ਫੈਸਲੇ ਲਏ ਜਾਣੇ ਆ ਤਾਂ ਉਸ ਤੋਂ ਪਹਿਲਾਂ ਹੀ ਕਹਿ ਸਕਦੇ ਕਿ ਵਕ ਵਕ ਜੱਥੇਬੰਦੀਆਂ ਅੱਜ ਸਿੰਘ ਸਾਹਿਬ ਜੀ ਨੂੰ ਮਿਲ ਰਹੀਆਂ ਨੇ ਤਾਂ ਉੱਥੇ ਸਾਡੇ ਨਾਲ ਸਿੰਘ ਸਾਹਿਬ ਮੌਜੂਦ ਵੀ ਹੈਗੇ ਨੇ ਆਪਾਂ ਨਾਲ ਵੀ ਗੱਲ ਕਰਦੇ ਆ ਕਿ ਅੱਜ ਇਹ ਵੀ ਇੱਥੇ ਪਹੁੰਚੇ ਨੇ ਤਾਂ ਕੀ ਮੰਗ ਲੈ ਕੇ ਪਹੁੰਚੇ ਨੇ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਵੀ ਇੱਥੇ ਆਏ ਹੋ ਸਕਤਰੇਸ਼ੀ ਕਲਤਕ ਸਾਹਿਬ ਤਾਂ ਕਿਵੇਂ ਵੇਖਦੇ ਹੋ ਕੱਲ ਦੀ ਦਿਨ ਦੀ ਆ ਹਰ ਇੱਕ ਨੂੰ ਇੰਡੀਕ ਹੈਗੀ ਆ ਕਿਉਂਕਿ ਕੱਲ ਮੀਟਿੰਗ ਹੈਗੀ ਆ ਮੀਟਿੰਗ ਤੋਂ ਬਾਅਦ ਕਈ ਵੱਡੇ ਫੈਸਲੇ ਵੀ ਲਿੱਤੇ ਜਾਣੇ ਆ ਕਿਉਂਕਿ ਜੋ ਸੁਖਵੀਰ ਸਿੰਘ ਬਾਦਲ ਨੇ ਉਹਨਾਂ ਨੂੰ ਵੀ ਕੋਈ ਸਜ਼ਾ ਸੁਣਾਈ ਜਾ ਸਕਦੀ ਹੈ ਦੇਖੋ ਕੱਲ ਮੀਟਿੰਗ ਹੈ ਮਕਦਮੇ ਦੀ ਜਿਹੜੀ ਪੰਥ ਦੀ ਕਚਹਿਰੀ 'ਚ ਮੁਕੱਦਮਾ ਆਇਆ ਉਹਨੂੰ ਮੁਕੱਦਮਾ ਸੁਣਿਆ ਕਿਵੇਂ ਜਾਣਾ ਕੱਲ ਨੂੰ ਜਿਹੜਾ ਇਹ ਮੀਟਿੰਗ ਹੋਏਗੀ ਨਾ ਉਹਦਾ ਕੋਈ ਫੈਸਲੇ ਵਾਸਤੇ ਕੱਲ ਮੀਟਿੰਗ ਨਹੀਂ ਹੋਏ ਹੋਏਗੀ ਕੱਲ ਤੇ ਇਸ ਜੋ ਕੋ ਜਿਸ ਸਾਢੇ ਕੋ ਮਸੌਦਾ ਪਹੁੰਚਿਆ ਗੁਨਾਹਾਂ ਦੀ ਫਰਿਸਤ ਪਹੁੰਚ ਰਹੀ ਹੈ ਸਿੱਖ ਜਥੇਬੰਦੀਆਂ ਵੀ ਇੱਥੇ ਦੇਖ ਕੇ ਜਾ ਰਹੀਆਂ ਨੇ ਤੇ ਅਸੀਂ ਵੀ ਦੇਖ ਕੇ ਆਏ ਆ ਪੰਥਕ ਤਾਲਮੇਲ ਸੰਗਠਨ ਵੱਲੋਂ ਪੰਥਕ ਅਸੈਂਬਲੀ ਵੱਲੋਂ ਤੇ ਅਸੀਂ ਕੱਲ ਦਾ ਇਸ ਨਜ਼ਰੀਦਨ ਦੇਖਿਆ ਜਾ ਰਿਹਾ ਕਿ ਕੱਲ ਦੇ ਕਚਤਤਾ ਵਿੱਚ ਇਸ ਦੀ ਕਾਰਵਾਈ ਨੂੰ ਅੱਗੇ ਵਧਾਉਣ ਦੀ ਰੂਪਰੇਖਾ ਘੜੀ ਜਾਏਗੀ ਕਿ ਪੰਥ ਦੀਆਂ ਜਥੇਬੰਦੀਆਂ ਨਵੇਂਦਿਆਂ ਨੂੰ ਕਿਵੇਂ ਬੁਲਾਇਆ ਜਾਏ ਤੇ ਸਾਂਝੇ ਤੌਰ ਤੇ ਕਰਾਏ ਬਣਾਉਣ ਤੋਂ ਬਾਅਦ ਨਿਰਨੇ ਵਾਲੇ ਪਾਸੇ ਕਿਵੇਂ ਵਧਿਆ ਜਾਏ ਜਿਹੜੇ ਦੋਸ਼ੀ ਨੇ ਗੁਨਾਹਗਾਰ ਨੇ ਉਹਨਾਂ ਦੇ ਕੋਲ ਸੱਦ ਕੇ ਉਹਨਾਂ ਕੋ ਪੁਸ਼ਪ ਤੀਰ ਕਰਨ ਵਾਸਤੇ ਅਗਲਾ ਰਸਤਾ ਕਿਹੜਾ ਹੋਵੇ ਇਹ ਕੱਲ ਨੂੰ ਸਾਰੇ ਦੇ ਉੱਤੇ ਬਹੁਤ ਮਨਜਾਉਦਾ ਹੈ ਕਿ ਚਰਚਾ ਕੀਤੀ ਜਾਏਗੀ ਕਿਵੇਂ ਵੇਖਦੇ ਹੋ ਜਿਸ ਤਰੀਕੇ ਦੇ ਨਾਲ ਕਿਉਂਕਿ ਕਾਫੀ ਦੁਨੀਆ ਦੀ ਗੱਲ ਕਰਨੀਏ ਸਿਕ ਕੌਮ ਸਿਕ ਜਗਤ ਦੀ ਗੱਲ ਕਰਨੀਏ ਤਾਂ ਹਰ ਇੱਕ ਦੀ ਨਿਗਾ ਕੱਲ ਦੀ ਦਿਨ ਦੇ ਉੱਤੇ ਟਿੱਕੀ ਹੋਈ ਆ ਕਿਉਂਕਿ ਸਾਰਿਆਂ ਦਾ ਇਹੀ ਕਹਿਣਾ ਹੈ ਕਿ ਕੱਲ ਬਹੁਤ ਵੱਡਾ ਜੋ ਇੱਕ ਕਹਿ ਸਕਦੇ ਆ ਕਿ ਜੋ ਦਿਨ ਹੈਗਾ ਜੋ ਸੁਖਵੀਰ ਸਿੰਘ ਬਾਦਲ ਹੋਣੀ ਵੀ ਇੱਥੇ ਪਹੁੰਚਣਗੇ ਉਹਨਾਂ ਨੂੰ ਸਜਾ ਵੀ ਸੁਣਾਈ ਜਾ ਸਕਦੀ ਆ ਤੁਹਾਨੂੰ ਕੀ ਲੱਗਦਾ ਕਿ ਕੌਣ ਗੁਨਾਹਗਾਰ ਸੀਗਾ ਅਸਲ ਦੇ ਵਿੱਚ ਨਹੀਂ ਸਾਰੇ ਗੁਨਾਹਗਾਰ ਐ ਭਾਵੇਂ ਜਿਹੜੇ ਉਹਨਾਂ ਤੋਂ ਬਾਹਰ ਨਿਕਲ ਕੇ ਧੜਾ ਉਹ ਵੀ ਗੁਨਾਹਗਾਰ ਐ ਜਿਹੜੇ ਮੈਂ ਸਿਕਵਿਸਟ ਨੂੰ ਬਾਦਲ ਦੇ ਇਹਨਾਂ ਦੇ ਸਾਥੀ ਨੇ ਸਾਰੇ ਗੁਨਾਹਗਾਰ ਨੇ ਜਿਹੜੇ 2007 ਤੋਂ ਲੈ ਕੇ ਸੌਦਾ ਸਾਧੀਆਂ ਗਤੀਵਿਧੀਆਂ ਸਮਰਥਨ ਕਰ ਰਹੇ ਨੇ ਔਰ ਉਹਨਾਂ ਦੇ ਮੁਕਦਮੇ ਦਰਜ ਕਰਾ ਕੇ ਵਾਪਸ ਲੈ ਰਹੇ ਨੇ ਇਸ ਕਰਕੇ 15 ਤੋਂ ਲੈ ਕੇ ਹੁਣ ਤੱਕ ਜੋ ਕੁਝ ਵੀ ਗਤੀਵਿਧੀਆਂ ਹੋਈਆਂ ਇਹ ਸਾਰੀਆਂ ਉਹਨਾਂ ਨੂੰ ਗੁਨਾਹਗਾਰਾਂ ਦੀ ਕਤਾਰਾਂ 'ਚ ਖੜ੍ਹੀਆਂ ਕਰਦੀਆਂ ਨੇ ਤੇ ਕੱਲ੍ਹ ਨੂੰ ਕੱਲ੍ਹ ਤੇ ਸ਼ੁਰੂਆਤ ਹੋਏਗੀ ਕੱਲ੍ਹ ਕੋਈ ਫੈਸਲਾ ਨਹੀਂ ਹੋਏਗਾ ਜੋ ਸਾਡਾ ਆਪਣਾ ਵਿਸ਼ਵਾਸ ਹੈ ਵੇਖਦੇ ਹੋ ਕਿ ਇੰਨੇ ਸਾਲ ਹੋ ਚੁੱਕੇ ਨੇ ਇੰਨੇ ਸਾਲ ਬੀ ਚੁੱਕੇ ਨੇ ਤਾਂ ਉਸ ਤੋਂ ਬਾਅਦ ਹੁਣ ਜਾ ਕੇ ਜੋ ਬੱਗੀ ਧੜਾ ਵੀ ਖੜਾ ਹੁੰਦਾ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਸਾਡੇ ਜੋ ਕਾਰਜਕਾਲ ਦੌਰਾਨ ਜਦੋਂ ਅਸੀਂ ਵੀ ਭਾਗੀਦਾਰੀ ਸੀਗੇ ਤਾਂ ਕਿਵੇਂ ਕਿਵੇਂ ਵੇਖਦੇ ਹੋ ਕਿਉਂਕਿ ਇੰਨੇ ਸਾਲਾਂ ਦਾ ਨਹੀਂ ਯਾਦ ਆਇਆ ਹੁਣ ਹੀ ਕਿਉਂ ਯਾਦ ਆਇਆ ਇਹ ਅਸੀਂ ਕਹਿੰਦੇ ਜਿਹੜੇ ਇੱਥੇ ਆ ਕੇ ਕਬੂਲਨਾਮਾ ਦਿੰਦੇ ਉਹ ਵੀ ਗੁਨਾਹਗਾਰ ਨੇ ਜਿਨ੍ਹਾਂ ਉਹ ਖੁਦ ਗੁਨਾਹਗਾਰ ਕਹਿਣਾ ਚਾਹੁੰਦੇ ਉਹ ਵੀ ਗੁਨਾਹਗਾਰ ਨੇ ਪੰਚ ਤੇ ਸ਼ੁਰੂ ਤੋਂ ਹੀ 15 ਤੋਂ ਲੈ ਕੇ ਹੁਣ ਤੱਕ ਸਾਰਿਆਂ ਨੂੰ ਗੁਨਾਹਗਾਰ ਮੰਨਦਾ ਆਇਆ ਹੈ ਇਸ ਕਰਕੇ ਪੰਥ ਨੇ ਕਿਸੇ ਨੂੰ ਮਾਫ ਨਹੀਂ ਕੀਤਾ ਜਿਸ ਕਰਕੇ ਪੰਥ ਦੇ ਲਈ ਸਾਰੇ ਬਰਾਬਰ ਦੇ ਗੁਨਾਹਗਰ ਨੇ ਤੇ ਕੱਲ ਨੂੰ ਇਸ ਮੁਕਦਮੇ ਦੇ ਉੱਤੇ ਇਸ ਦੇ ਉੱਤੇ ਅੱਗੇ ਚਰਚਾ ਅੱਗੇ ਸ਼ੁਰੂ ਹੋਏਗੀ ਕਿ ਸੁਣਿਆ ਕਿਵੇਂ ਜਾਣੇ ਨਿਰਣੇ ਕਿਵੇਂ ਲਏ ਜਾਣੇ ਨੇ ਸਾਨੂੰ ਪਤਾ ਹੈ ਕੱਲ ਨੂੰ ਕੋਈ ਇੱਥੇ ਨਿਰਣਾ ਨਹੀਂ ਹੋਏਗਾ ਕੱਲ ਦੀ ਇਹਨਾਂ ਦੀ ਜਿਹੜੀ ਹੈ ਅਗਲੀ ਗਤਿ ਕਾਰਵਾਈ ਵਾਸੇ ਰੰਭਤਾ ਜਿਹੜੀ ਹੈ ਉਹ ਕੱਲ ਨੂੰ ਹੋਏਗੀ ਪੰਥ ਦੀ ਮਰਜ਼ੀ ਤੋਂ ਬਗੈਰ ਫੈਸਲਾ ਨਹੀਂ ਹੋਏਗਾ ਤੁਸੀਂ ਕਿਵੇਂ ਦੇਖਦੇ ਹੋ ਕਿਉਂਕਿ ਅਕਸਰ ਕਿਤਨਾ ਕਿਤੇ ਤੁਹਾਨੂੰ ਲੱਗਦਾ ਕਿ ਕੱਲ ਕੋਈ ਚੰਗਾ ਜੋ ਅਗਲੀ ਰਣਨੀਤੀ ਨੂੰ ਲੈ ਕੇ ਜਾਂ ਕੋਈ ਫੈਸਲਾ ਕੋ ਚੰਗਾ ਨਿਕਲ ਕੇ ਆ ਸਕਦਾ ਕੌਮ ਆ ਹਾਂ ਬਿਲਕੁਲ ਲੱਗਦਾ ਹੈ ਜੀ ਵਿਸ਼ਵਾਸ ਕੀਤਾ ਹੈ ਅਸੀਂ ਮਿਲ ਕੇ ਆਏ ਕਹਿ ਕੇ ਆਏ ਉਹਨਾਂ ਨੇ ਵੀ ਕਿਹਾ ਕਿ ਅਸੀਂ ਇਸ ਗੱਲ ਇਹ ਰਾਜ਼ਾ ਮੰਨਦੇ ਹਾਂ ਕਿ ਜਿਹੜੀ ਸਾਡੀ ਫੈਸਲੇ ਕਰਨ ਦੀ ਪੁਰਾਣੀ ਸਾਡੀ ਪਰੰਪਰਾ ਹੈ ਅਸੀਂ ਉਸ ਪਰੰਪਰਾ ਦੇ ਹੁਣ ਸੁਰਜੀਤ ਕਰੀਏ ਉਸ ਦੇ ਮਤਾਬਕ ਕੇਸ ਲਈ ਸੁਣਵਾਈ ਜਿਹੜੀ ਕਰੀਏ ਤਾਂ ਕਹਿ ਸਕਦੇ ਹਾਂ ਕਿ ਪੁਰੇ ਸੇ ਕੌਮ ਨੂੰ ਕੱਲ ਦੇ ਦਿਨ ਦੀ ਕਾਫੀ ਬੇਸਹਬਰੀ ਨਾਲ ਉਡੀਕ ਹੈਗੀ ਹੈ ਬਿਲਕੁਲ ਜੀ ਉਡੀਕ ਕਰਨੀ ਚਾਹੀਦੀ ਹੈ ਔਰ ਚੰਗੇ ਵੇਖ ਵਾਸਤੇ ਕੌਮਾਂ ਨੂੰ ਆਪਣੇ ਜਿੰਮੇਵਾਰੀ ਨਿਭਾਣੀ ਚਾਹੀਦੀ ਭਾਈ ਮਨਜੀਤ ਸਿੰਘ ਜੀ ਕਹਿੰਦੇ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਸੁਭੀਸ਼ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲੰਬੇ ਹੋ ਜਾਣਾ ਚਾਹੀਦਾ ਇਥੇ ਵੈਸੇ ਉਹਨਾਂ ਨੇ ਨੈਤਿਕ ਤੌਰ ਤੇ ਨਹੀਂ ਛੱਡ ਦੇਣਾ ਚਾਹੀਦਾ ਸੀ ਇਹਨਾਂ ਸੇ ਦੇਰ ਲਾ ਕੇ ਉਹਨਾਂ ਨੇ ਜੋ ਕੀਤਾ ਉਹ ਐਸੀ ਮੰਦੇਕ ਉਹਨਾਂ ਨੇ ਆਪਣੀ ਸਿਆਸੀ ਜਿਹੜੀ ਹੈ ਉਹ ਪ੍ਰਭਤਾ ਜੋ ਸੀ ਉਹਨੂੰ ਘਟਾਇਆ ਉਹ ਵਧੀ ਨਹੀਂ ਹੈ ਜੋ ਹਾਲਤ ਅੱਜ ਹੋ ਗਿਆ ਉਹਨਾਂ ਧੜੇ ਦਾ ਕਹਿਣਾ ਕਾਹਦੀ ਗਰਕੇ ਜਾਣ ਵਾਲੀ ਗੱਲ ਹੋ ਗਈ ਇਹ ਬੰਦੋ ਕੋ ਰਹਿਣ ਲਈ ਤਿਆਜੂ ਦਾ ਤਿਆਰ ਨਹੀਂ ਸਭ ਬਾਹਰ ਨੂੰ ਭੱਜ ਰਹੇ ਨੇ ਇਸ ਕਾਰਨ ਕਰਕੇ ਅੱਜ ਅਸੀਂ ਮੰਨੇ ਕੁ ਸ਼੍ਰੋਮਣੀ ਅਕਾਲੀ ਦਲ ਦੀ ਉਹ ਹੋਣ ਜਿਹੜੀ 1920 ਵਿੱਚ ਕੌਮ ਦੇ ਬਜ਼ੁਰਗਾਂ ਨੇ ਉਸਾਰੀ ਸੀ ਉਹਦੀ ਪੁਨਰ ਸਿਰਜिती ਵਾਸਤੇ ਕੌਮ ਨੂੰ ਗਿਵਨਣਾ ਚਾਹੀਦਾ